ਡਿਊਟੀ ਦੌਰਾਨ ਉਹਨਾਂ ਦੀ ਰੋਡ ਐਕਸੀਡੈਂਟ ਵਿੱਚ ਐਕਸਪਾਇਰ ਹੋ ਗਏ ਤੇ ਜਦ ਮੈਨੂੰ ਉਹਨਾਂ ਬਾਰੇ ਪਤਾ ਚੱਲਿਆ ਤੇ ਮੈਨੂੰ ਬਹੁਤ ਦੁੱਖ ਲੱਗਾ।
2024 ਨੂੰ ਜਦੋਂ ਜਲੰਧਰ ਤੋਂ ਗੁਰਦਾਸਪੁਰ ਆ ਰਹੇ ਸੀ ਤੇ ਉਹਨਾਂ ਦਾ ਇੱਕ ਰੋਡ ਐਕਸੀਡੈਂਟ ਹੋ ਗਿਆ, ਜਿਹਦੇ ਨਾਲ ਉਹ ਐਕਸਪਾਇਰ ਹੋ ਗਏ।
ਪੰਜਾਬ ਸਰਕਾਰ ਨੇ, ਸੀਐਮ ਸਾਹਿਬ ਨੇ ਸਾਨੂੰ 1 ਕਰੋੜ ਰੁਪਏ ਦੀ ਮਦਦ ਕੀਤੀ। ਮੈਂ ਪੰਜਾਬ ਸਰਕਾਰ ਤੇ bhagwant mann ਜੀ ਦਾ ਬਹੁਤ ਧੰਨਵਾਦ ਕਰਦਾ। ਕੋਈ ਚੀਜ਼ ਦੀ ਕਮੀ ਨਹੀਂ ਲਿਆਉਣ ਦਿੰਦੇ, ਨਾ ਕੁਝ ਕਰਦੇ, ਸਾਨੂੰ ਗਾਈਡ ਕਰਦੇ, ਸਾਨੂੰ ਇਹ ਉਹ ਮੋਟੀਵੇਟ ਕਰਦੇ ਕਿ ਤੁਸੀਂ ਟੈਸਟ ਦੀ ਤਿਆਰੀ ਕਰੋ, Punjab police ਜੁਆਇਨ ਕਰੋ। ਇਸ ਬਾਰੇ ਮਤਲਬ ਬਹੁਤ ਕੁਝ ਗੱਲਾਂ ਦੱਸਦੇ ਸੀ।
मेरी बहन ही मतलब सब कुछ बताती थी क्या करना ਕੀ ਨਹੀਂ ਕਰਨਾ। ਮਤਲਬ ਮੈਨੂੰ ਇੱਦਾਂ ਲੱਗਦਾ ਹੈ ਕਿ ਮੈਂ ਨਹੀਂ ਪੜ੍ਹ ਪਾਵਾਂਗੀ, ਹੈ ਨਾ, ਜਿੱਦਾਂ ਬਹੁਤ ਜ਼ਿਆਦਾ ਟਫ ਹੁੰਦਾ, ਡਿਫੀਕਲਟ ਹੁੰਦਾ। ਬਟ ਮੇਰੀ ਭੈਣ ਨੇ ਕਿਹਾ ਕਿ ਨਹੀਂ, ਮੈਂ ਪੜ੍ਹਾਵਾਂਗੀ। ਅਤੇ ਹੁਣ ਤੱਕ ਮੈਂ BSc ਮੈਂ ਕਰ ਰਹੀ, ਹੁਣ ਇਸ ਤੋਂ ਅੱਗੇ ਮਤਲਬ ਨਿੱਕੇ ਹੁੰਦੇ ਤੋਂ ਹੀ ਮੇਰੀ ਭੈਣ ਨੇ ਸਾਰਿਆਂ ਨੂੰ ਘਰ ਵਿੱਚ ਸਪੋਰਟ ਕੀਤਾ। ਮਤਲਬ ਮੇਰੀ ਭੈਣ ਜਦੋਂ ਪਲੱਸ 2 ਦੀ ਹੁੰਦੀ, ਉਸ ਤੋਂ ਬਾਅਦ ਹੀ ਉਹਨਾਂ ਨੇ ਬੱਚਿਆਂ ਨੂੰ ਪੜ੍ਹਾਉਣਾ ਸਟਾਰਟ ਕਰਤਾ, ਟੀਚਿੰਗ ਸਟਾਰਟ ਕਰਤੀ, ਸਕੂਲ ਗਏ, ਇੰਸਟੀਟਿਊਟ ਵੀ ਗਏ ਅਤੇ 2021 ਵਿੱਚ ਉਹਨਾਂ ਨੂੰ Punjab police ਦੀ ਨੌਕਰੀ ਮਿਲੀ। ਘਰ ਵਿੱਚ ਇੱਕ ਤੋਂ ਇੱਕ ਸਾਰੀ ਚੀਜ਼ਾਂ ਮਤਲਬ ਮੇਰੀ ਭੈਣ ਨੇ ਖੁਦ ਹੀ ਬਣਾਈਆਂ, ਖੁਦ ਹੀ ਜੋੜੀਆਂ, ਕਿ ਮਤਲਬ ਉਹਨਾਂ ਨੂੰ ਬਹੁਤ ਸ਼ੌਕ ਹੁੰਦਾ ਸੀ ਕਿ ਆਪਣੇ ਘਰ ਵਿੱਚ ਇਹ ਹੋਵੇ। ਬਹੁਤ ਬਹੁਤ thank you ਹੈ ਸਰਕਾਰ ਦਾ ਕਿ ਮਤਲਬ ਉਹਨਾਂ ਨੇ ਸਾਡੇ ਲਈ ਜੋ ਵੀ ਕੀਤਾ ਹਜੇ ਤੱਕ। ਸਰਕਾਰ ਨੇ ਸਾਡੀ ਮਤਲਬ ਹਜੇ ਤੱਕ ਤਾਂ ਬਹੁਤ ਮਦਦ ਕੀਤੀ ਹੈ ਅਤੇ ਅੱਗੇ ਵੀ ਸੋਚਦੇ ਹਾਂ ਕਿ ਮਤਲਬ ਉਹ ਸਾਡੀ ਇਸ ਤੋਂ ਜੋ ਮਦਦ ਉਹ ਕਰ ਸਕਦੇ ਆ, ਸਾਡੀ ਸਾਰੀ ਮਦਦ ਕਰਨ।